ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ ਆਧਾਰ ਕਾਰਡ ਤੇ ਪੈਨ ਕਾਰਡ ਰੱਖਣ ਵਾਲਿਆਂ ਦੇ ਲਈ ਆਈ ਬਹੁਤ ਹੀ ਜ਼ਰੂਰੀ ਖਬਰ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਹੀ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਦੋਸਤੋ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਪੈਨ ਕਾਰਡ ਇੱਕ ਮਹੱਤਵਪੂਰਨ ਦਸਤਾਵੇਜ਼ ਹੈ ਜੋ ਕਿ ਕਈ ਵਿੱਤੀ ਲੈਣ ਦੇਣ ਲਈ ਜ਼ਰੂਰੀ 'ਚ ਕੰਮ ਕਰਦਾ ਹੈ ਤੇ ਜੇਕਰ ਤੁਹਾਡਾ ਪੈਨ ਕਾਰਡ ਗਵਾਚ ਗਿਆ, ਚੋਰੀ ਹੋ ਗਿਆ ਜਾਂ ਨੁਕਸਾਨਿਆ ਗਿਆ ਤਾਂ ਤੁਹਾਨੂੰ ਡੁਪਲੀਕੇਟ ਕਾਪੀ ਲਈ ਅਪਲਾਈ ਕਰਨਾ ਹੋਵੇਗਾ। ਇੰਝ ਆਨਲਾਈਨ ਪ੍ਰਾਪਤ ਕਰੋ ਪੈਨ ਕਾਰਡ। ਆਮਦਨ ਟੈਕਸ ਵਿਭਾਗ ਦੀ ਵੈਬਸਾਈਟ 'ਤੇ ਜਾਓ, ਪੈਨ ਸਰਵਿਸ ਟੈਬ 'ਤੇ ਕਲਿੱਕ ਕਰੋ। ਜੀ ਹਾਂ, request for duplicate PAN card link 'ਤੇ ਕਲਿੱਕ ਕਰੋ ਤੇ ਆਪਣਾ ਪੈਨ ਨੰਬਰ ਦਰਜ ਕਰੋ, ਆਪਣਾ ਨਾਂ, ਜਨਮ ਤਰੀਕ ਤੇ ਪਤਾ ਦਰਜ ਕਰੋ, ਮੋਬਾਈਲ ਨੰਬਰ ਤੇ ਈਮੇਲ ਆਈਡੀ ਦਰਜ ਕਰੋ ਅਤੇ ਆਪਣੇ ਹਸਤਾਖਰ ਦਾ ਸਕੈਨ ਅਪਲੋਡ ਕਰੋ ਤੇ ਆਪਣੇ ਆਧਾਰ ਕਾਰਡ ਜਾਂ ਡਰਾਈਵਿੰਗ ਲਾਇਸੈਂਸ ਦਾ ਸਕੈਨ ਅਪਲੋਡ ਕਰੋ ਤੇ ਸਬਮਿਟ ਬਟਨ 'ਤੇ ਕਲਿੱਕ ਕਰੋ। ਆਮਦਨ ਟੈਕਸ ਵਿਭਾਗ ਤੁਹਾਡੀ ਅਰਜ਼ੀ ਦੀ ਜਾਂਚ ਕਰੇਗਾ ਤੇ ਪੰਦਰਾਂ ਦਿਨਾਂ ਦੇ ਅੰਦਰ ਤੁਹਾਨੂੰ ਡੁਪਲੀਕੇਟ ਪੈਨ ਕਾਰਡ ਭੇਜ ਦਿੱਤਾ ਜਾਵੇਗਾ। ਜੀ ਹਾਂ, ਡੁਪਲੀਕੇਟ ਪੈਨ ਕਾਰਡ ਲਈ ਸੌ ਰੁਪਏ ਫੀਸ ਹੈ ਤੇ ਪੈਨ ਕਾਰਡ ਦੀ ਡੁਪਲੀਕੇਟ ਕਾਪੀ ਹਾਸਲ ਕਰਨ ਲਈ ਤੁਸੀਂ ਆਫਲਾਈਨ ਵੀ ਅਪਲਾਈ ਕਰ ਸਕਦੇ ਹੋ। ਇਸ ਲਈ ਤੁਹਾਨੂੰ ਆਮਦਨ ਟੈਕਸ ਵਿਭਾਗ ਦੇ ਕਿਸੇ ਵੀ ਖੇਤਰੀ ਦਫ਼ਤਰ ਵਿੱਚ ਜਾਣਾ ਪਵੇਗਾ। ਜੀ ਹਾਂ, ਇਹ ਵੱਡੀ ਹੁਣ ਖਬਰ ਆ ਰਹੀ ਜੋ ਕਿ ਸਾਨੂੰ ਉੱਥੇ ਇਹ ਖਬਰ ਪ੍ਰਾਪਤ ਹੋਈ ਹੈ, ਸੋਸ਼ਲ ਮੀਡੀਆ ਤੋਂ ਖਬਰ ਸਾਨੂੰ ਪ੍ਰਾਪਤ ਹੋਈ ਹੈ, ਜਿੱਥੋਂ ਅਸੀਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਹੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।